Preview, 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 preview,
ਬੋਲੇ ਸੋ ਨਿਹਾਲ।
preview,
ਮੇਰੇ ਕੱਲੇ ਦੀ ਆਵਾਜ਼ ਜਾ ਰਹੀ ਹੈ। ਅਕਾਲੀ ਦਲ ਸੰਤਤਰ, ਮੋਦੀ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
preview.
ਭਾਈ ਕੇ ਭਾਈ ਕੇ ਭਾਈ ਕੇ ਬਾਂਹ ਖੜੀ ਕਰ, ਸਾਰੇ ਪਿੰਡੋਂ ਹਾਏ ਹਾਏ। ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਕਿਸਾਨੀ ਮੰਗਾਂ ਲਾਗੂ ਕਰੋ, ਕਿਸਾਨੀ ਮੰਗਾਂ ਲਾਗੂ ਕਰੋ, ਕਰੋ ਸਿਆਪਾ ਹਾਏ ਹਾਏ। ਬੋਲੇ ਸੋ ਨਿਹਾਲ।
ਸੋਲੀ ਸਾਹਿਬ, ਜਿਹੜਾ ਅੱਜ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਇਹਦਾ ਕਾਰਨ ਕੀ ਹੈ ਜੀ ਭੁੱਖ ਹੜਤਾਲ ਤੇ ਬੈਠਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਅੱਜ ਨਾਭਾ ਸ਼ਹਿਰ ਜ਼ਿਲ੍ਹੇ ਪਟਿਆਲੇ ਦਾ ਅੰਬੇਦਕਰ ਦਾ ਬੁੱਤ ਲੱਗਿਆ ਹੈ ਪਟਿਆਲਾ ਗੇਟ, ਉੱਥੇ ਸਾਨੂੰ ਅੱਜ ਭੁੱਖ ਹੜਤਾਲ ਤੇ ਇਸ ਕਰਕੇ ਬੈਠਣਾ ਪਿਆ ਕਿ ਕਿਸਾਨ ਆਗੂ, ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ, ਅੱਜ ਉਹਨੂੰ ਸਤਾਰ੍ਹਵਾਂ ਦਿਨ ਹੋ ਗਿਆ, ਨਾ ਅੰਨ ਨਾ ਪਾਣੀ ਬਿਲਕੁਲ ਨਹੀਂ। ਕਾਰਨ ਇਹ ਹੈ ਕਿ ਦਿੱਲੀ ਦੀ, ਹਰਿਆਣੇ ਦੀ ਸਰਕਾਰ, ਪੰਜਾਬ ਦੀ ਚੁੱਪ, ਜਿਹਦੇ ਕਾਰਨ ਉਹ ਕਿਸਾਨੀ ਮੰਗਾਂ ਦੇ ਲਈ ਆਪਣਾ ਸੰਘਰਸ਼ ਲੈ ਕੇ ਤੁਰੇ ਹੋਏ ਸੀ। ਪਰ ਨਾਲ ਇੱਕ ਇਹ ਸਪਸ਼ਟ ਹੋ ਗਿਆ ਜਿਹੜਾ ਅੱਜ ਦਾ ਮੇਨ ਏਜੰਡਾ ਕਿ ਅਸੀਂ ਸਾਡੀ ਰਾਜਧਾਨੀ, ਸਾਂਝੀ ਰਾਜਧਾਨੀ ਸਾਰੇ ਹਿੰਦੁਸਤਾਨ ਦੀ, ਉਹ ਰਾਜਧਾਨੀ 'ਚ ਜਾਣਾ ਚਾਹੁੰਦੇ ਸੀ ਵੀ ਉੱਥੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੀਆਂ ਮੰਗਾਂ ਦੱਸਣੀਆਂ ਚਾਹੁੰਦੇ ਹਾਂ ਕਿ ਸਾਡੀਆਂ ਮੰਗਾਂ ਨੇ ਤੁਸੀਂ ਪ੍ਰਵਾਨ ਕਰੀਆਂ ਸੀ, ਉਹਨਾਂ ਨੂੰ ਲਾਗੂ ਕਰ ਦਿਓ। ਉਹ ਸਾਨੂੰ ਜਿਵੇਂ ਅਸੀਂ ਬੇਗਾਨੇ ਹੁੰਦੇ ਹਾਂ, ਸਾਨੂੰ ਨਾ ਸ਼ੰਭੂ ਰਾਹੀਂ ਲੰਘਣ ਦਿੰਦੇ ਨੇ, ਨਾ ਇੱਧਰ ਖਨੌਰੀ ਰਾਹੀਂ ਲੰਘਣ ਦਿੰਦੇ ਨੇ। ਦੋ ਇਥੋਂ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਸਾਲ ਹੋ ਗਿਆ।
ਫੇਰ ਕਹਿੰਦੇ ਜੀ ਤੁਸੀਂ ਟਰੈਕਟਰ ਟਰਾਲੀ ਲੈ ਕੇ ਨਾ ਜਾਓ। ਉਹਨਾਂ ਦਾ ਫੈਸਲਾ ਆ ਗਿਆ ਕਿ ਟਰੈਕਟਰ ਟਰਾਲੀ ਲੈ ਕੇ ਨਾ ਜਾਓ, ਇਹ ਤੁਹਾਡੇ ਟੈਂਕ ਬਣ ਗਏ, ਤੁਸੀਂ ਇਹਦੇ 'ਚ ਹਥਿਆਰ ਲਿਜਾ ਸਕਦੇ ਹੋ, ਜੋ ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇ।
ਹੂੰ
ਇਹ ਕਹਿੰਦੇ ਕਿਸਾਨ ਆਗੂ ਕਹਿੰਦੇ ਠੀਕ ਹੈ ਜੀ, ਅਸੀਂ ਪੈਦਲ ਜਾਵਾਂਗੇ। ਇੱਕ ਸੌ ਇੱਕ ਬੰਦੇ ਦਾ ਜਥਾ ਜਾਇਆ ਕਰੂ।
ਬਹੁਤ ਟਾਈਮ ਬਾਅਦ ਮੰਨੇ।
ਬਹੁਤ ਦੇਰ ਬਾਅਦ, ਸਾਲ ਬਾਅਦ ਇੱਕ ਸੌ ਇੱਕ ਜਥੇ ਨੂੰ ਕਹਿੰਦੇ ਠੀਕ ਹੈ ਜੀ, ਪ੍ਰਵਾਨ ਹੈ। ਪ੍ਰਵਾਨ ਕਰਨ ਤੋਂ ਬਾਅਦ ਇੰਨਾ ਝੂਠ ਜੱਗ ਜ਼ਾਹਰ ਹੋ ਗਿਆ ਕਿ ਸ਼ੰਭੂ ਵੀ, ਖਨੌਰੀ ਵੀ, ਉਧਰ ਤਾਂ ਤੋਪਾਂ ਦੇ ਗੋਲੇ, ਜਿਹੜੇ ਗੈਸ ਦੇ ਗੋਲੇ ਨੇ ਤੋਪਾਂ ਰਾਹੀਂ ਵੱਡੇ ਵੱਡੇ, ਉਹ ਸੁੱਟੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਡਾਂਗਾਂ ਮਾਰੀਆਂ ਗਈਆਂ ਤੇ ਵੱਡੇ ਵੱਡੇ ਸੜਕੇ ਬੰਦ ਕਰੀ ਪਈ ਆ ਜੀਟੀ ਰੋਡ, ਜਿਹਦੇ ਲਈ ਸੁਪਰੀਮ ਕੋਰਟ ਵੀ ਕਹਿੰਦੀ ਜੀ ਅਸੀਂ ਕੀ ਕਰੀਏ। ਸੁਪਰੀਮ ਕੋਰਟ ਵੀ ਸਾਨੂੰ ਤਾਂ ਜਵਾਬ ਦੇਗੀ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇਹ ਸਾਡੇ ਕੋਲ ਕੋਈ ਰਾਹ ਨਹੀਂ ਸੀ ਗਿਆ। ਜਦੋਂ ਨਾ ਦੇਖਿਆ ਜਗਜੀਤ ਸਿੰਘ ਡੱਲੇਵਾਲ ਨੇ ਫਿਰ ਭੁੱਖ ਹੜਤਾਲ ਸ਼ੁਰੂ ਕਰਤੀ। ਉਹ ਕੈਂਸਰ ਦਾ ਮਰੀਜ਼ ਹੈ, ਉਹ ਬੰਦੇ ਨੇ ਬਚਣਾ ਨਹੀਂ, ਸਾਡਾ ਲੀਡਰ ਸਾਤੋਂ ਗਵਾਇਆ ਜਾਣਾ ਕਿਸਾਨਾਂ ਤੋਂ, ਮਜ਼ਦੂਰਾਂ ਤੋਂ। ਜਿਹਦੇ ਕਰਕੇ ਮੈਂ ਇਹ ਕਿਹਾ ਵੀ ਅਸੀਂ ਵੀ ਉਸ ਬਜ਼ੁਰਗ ਦੀ ਪਿੱਠ ਤੇ ਖੜ੍ਹਦੇ ਰਹੇ। ਅਕਾਲੀ ਦਲ ਸੁਤੰਤਰ ਰੋਜ਼ ਗਿਆਰਾਂ ਤੋਂ ਚਾਰ ਵਜੇ ਤੱਕ ਇੱਥੇ ਭੁੱਖ ਹੜਤਾਲ ਤੇ ਬੈਠਾ ਕਰੂਗਾ। ਅਸੀਂ ਵੀ ਉਸੇ ਤਰ੍ਹਾਂ ਨਾ ਅੰਨ ਨਾ ਪਾਣੀ ਬਿਲਕੁਲ ਨਹੀਂ।
ਗਿਆਰਾਂ ਨਹੀਂ, ਗਿਆਰਾਂ ਤੋਂ ਚਾਰ ਦਾ ਕੀ ਹਿਸਾਬ ਹੈ ਜੀ? ਤੁਸੀਂ ਵੀ ਪੱਕੇ ਪੱਕੀ ਭੁੱਖ ਹੜਤਾਲ ਤੇ ਬੈਠੋ ਨਾ।
ਕਾਰਨ ਆ ਸਾਰਿਆਂ ਨੇ ਮਰਨਾ ਨਹੀਂ, ਉਹਨੂੰ ਮੋਢਾ ਵੀ ਲਾਉਣਾ ਕਿਸੇ ਨੇ।
ਅੱਛਾ।
ਹੁਣ ਸਰਕਾਰਾਂ ਦਾ ਸਾਡਾ ਖੂਨ ਪੀਣ ਲੱਗੀਆਂ ਹੀ ਨੇ, ਵਾਰੀ-ਵਾਰੀ ਜਾਵਾਂਗੇ, ਉੱਥੋਂ ਹੋਰ ਕਿਸਾਨ ਦੂਜਾ ਵੀ ਤਿਆਰ ਹੈ।
ਹੂੰ
ਐਵੇਂ ਜਿਵੇਂ ਉੱਥੋਂ ਜਿਵੇਂ ਸੁਨੇਹਾ ਆਊਗਾ, ਜੇ ਮੇਰੀ ਡਿਊਟੀ ਲੱਗ ਗਈ ਫਿਰ ਪਰਮਜੀਤ ਸਿੰਘ ਸਹੌਲੀ ਵੀ ਹਾਜ਼ਰ ਹੋ ਜਾਊਗਾ।
ਪਰਮਾਨੈਂਟ ਭੁੱਖ ਹੜਤਾਲ ਤੇ ਜੇ ਬੈਠਣਾ, ਜੇ ਪਰਮਾਨੈਂਟ ਬੈਠਣਾ ਪੈ ਗਿਆ, ਬੈਠ ਜਾਓਗੇ ਭੁੱਖ ਹੜਤਾਲ ਤੇ?
ਬਿਲਕੁਲ ਜਿਵੇਂ ਕਹਿਣਗੇ। ਮੈਂ ਕਹਿੰਦਾ ਕਲਗੀਆਂ ਵਾਲਾ ਮਿਹਰ ਭਰਿਆ ਹੱਥ ਰੱਖੂਗਾ। ਮੈਂ ਤਾਂ ਭਾਲਦਾ ਵੀ ਇੱਥੇ ਜਿਉਂ ਕੇ ਰੋਜ਼ ਜੁੱਤੀਆਂ ਖਾਣ ਨੂੰ, ਜਲੀਲ ਹੋਣ ਨੂੰ, ਸਾਡੀਆਂ ਧੀਆਂ ਭੈਣਾਂ ਨਾਲ ਅੱਤਿਆਚਾਰ, ਬੱਚਿਆਂ ਨਾਲ ਅੱਤਿਆਚਾਰ ਹੋ ਰਿਹਾ, ਇਹ ਨਾ ਦੇਖਦੀਆਂ ਹੋਈਆਂ ਅੱਖਾਂ। ਮੈਂ ਕਹਿੰਦਾ ਜੇ ਇਹੋ ਜਿਹਾ ਗੋਲਡਨ ਚਾਂਸ ਸਰਕਾਰਾਂ ਦੇ ਦੇਣ, ਬਿਲਕੁਲ ਪ੍ਰਵਾਨ ਕਰਾਂਗੇ।